ਅੱਜ ਇੱਥੇ ਕਮੇਟੀ ਬੰਨੀ ਗਈ ਆ ਨਸ਼ੇ ਦੇ ਵਿਰੁੱਧ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਅਸੀਂ ਨੌਜਵਾਨ ਆ, ਸਾਨੂੰ ਪਤਾ ਵਾ, ਅਸੀਂ ਵੇਖਦੇ ਹਾਂ ਸਾਡੇ ਤੋਂ ਛੋਟੇ ਮੁੰਡੇ ਜਾਂ ਸਾਡੇ ਤੋਂ ਕੁਝ ਵੱਡੇ ਵੀਰ ਜਿਹੜੇ ਕਿ ਨਸ਼ਾ ਕਰਦੇ ਆ, ਨਸ਼ੇ ਦੇ ਵਿੱਚ ਫਸੇ ਹੋਏ ਆ। ਸਾਨੂੰ ਆਪ ਨੂੰ ਵੇਖ ਕੇ ਬਹੁਤ ਦੁੱਖ ਹੁੰਦਾ ਵੀ ਸਾਡੇ ਪਿੰਡ ਦੇ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾਣ ਡਈ ਆ। ਅਸੀਂ ਇਸ ਬਾਰੇ ਆ ਜਿਹੜੇ ਹੁਣ ਸਾਡੇ ਬਜ਼ੁਰਗ ਆ ਜਾਂ ਸਾਡੇ ਸਿਆਣੇ ਆ, ਇਹਨਾਂ ਨੇ ਇਹ ਫੈਸਲਾ ਜਿਹੜਾ ਕੀਤਾ ਬਹੁਤ ਵਧੀਆ ਵਾ ਤੇ ਸਾਨੂੰ ਵੀ ਬਹੁਤ ਖੁਸ਼ੀ ਆ, ਕਿਉਂਕਿ ਅਸੀਂ ਵੀ ਚਾਹੁੰਦੇ ਆ ਵੀ ਅੱਜ ਕੱਲ੍ਹ ਸਾਡੇ ਪਿੰਡ 'ਚ ਕੋਈ ਨਾ ਕੋਈ ਗੇਮ ਖੇਡਣ ਵਾਲਾ ਲੱਭਦਾ ਹੀ ਨਹੀਂ ਹੈ, ਸਾਰੇ ਨਸ਼ੇ ਦੇ ਵਿੱਚ ਧੁੱਤ ਹੋਏ ਰਹਿੰਦੇ ਆ। ਨਾ ਤਾਂ ਕੋਈ ਸਹੀ, ਤੁਹਾਨੂੰ ਵੀ ਪਤਾ ਵੀ ਨੌਜਵਾਨ ਜਿਹੜੇ ਆ ਇਹੀ ਆਪਣੇ ਆਉਣ ਵਾਲਾ ਭਵਿੱਖ ਆ ਪਿੰਡ ਦਾ। ਤੇ ਇਸ ਤਰ੍ਹਾਂ ਜੇ ਹਰ ਇੱਕ ਪਿੰਡ ਨੂੰ ਇਹ ਚਾਹੀਦਾ ਵਾ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਦੇ ਵਿੱਚ ਇੱਦਾਂ ਉਪਰਾਲੇ ਕਰਨ ਤੇ ਨੌਜਵਾਨ ਜਿਹੜੇ ਅੱਗੇ ਲੱਗ ਕੇ ਨਸ਼ੇ ਨੂੰ ਆਪਣੇ ਪਿੰਡ ਚੋਂ ਕੱਢਣ, ਫੇਰ ਹੀ ਇਹ ਪੰਜਾਬ ਬਚੂਗਾ, ਉੱਦਾਂ ਇਹ ਪੰਜਾਬ ਦਾ ਅੱਗੇ ਫਿਊਚਰ ਹੈ ਨਹੀਂ।
ਓਕੇ, ਧੰਨਵਾਦ। ਸਾਡੇ ਵੀ ਨੌਜਵਾਨ ਕਾਫੀ ਜੋ ਕਿ ਇਕੱਤਰ ਹੋਏ ਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸਹਿਯੋਗ ਦੇਣ ਲਈ, ਜੋ ਕਿ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਜਿਹੜੀ ਆਪਣਾ ਦਿਨ ਬ ਦਿਨ ਜੋ ਕਿ ਮੌਤਾਂ ਹੁੰਦੀਆਂ ਵਾ। ਤੇ ਸਰਪੰਚ ਸਾਹਿਬ ਵੀ ਸਾਡੇ ਪਿੰਡ ਦੇ ਇੱਥੇ ਮੌਜੂਦ ਆ, ਜੋ ਕਿ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਅਪਣਾਇਆ, ਬਹੁਤ ਵਧੀਆ ਉਪਰਾਲਾ ਕੀਤਾ ਵਾ। ਤੇ ਇਸ ਤਰ੍ਹਾਂ ਹੀ ਪਿੰਡੋਂ ਪਿੰਡ ਜਿਹੜੀਆਂ ਕਮੇਟੀਆਂ ਜਿਹੜੀਆਂ ਇਹ ਬਣਾਈਆਂ ਜਾਣ ਤਾਂ ਕਿ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਆ ਉਹ ਬਚ ਸਕੇ ਤੇ ਨਸ਼ੇ ਨੂੰ ਜਿਹੜੀ ਇਹ ਠੱਲ੍ਹ ਪੈ ਸਕੇ। ਤੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਪਿੰਡ ਬੇਦਾਦਪੁਰ ਤੋਂ, ਜ਼ਿਲ੍ਹਾ ਅੰਮ੍ਰਿਤਸਰ, ਬਾਬਾ ਬਕਾਲਾ ਤੋਂ ਵਿਖਾ ਰਹੇ ਹਾਂ, ਜੋ ਕਿ ਨਸ਼ੇ ਦੇ ਵਿਰੁੱਧ ਜਿਹੜੀ ਇਹ ਬਹੁਤ ਵਧੀਆ ਜਿਹੜੀ ਇਹ ਉਪਰਾਲਾ ਕੀਤਾ ਪਿੰਡ ਦੀ ਪੰਚਾਇਤ ਨੇ, ਨਾਲ ਵੀਰ ਨੌਜਵਾਨ ਜਿਹੜੇ ਸਹਿਯੋਗ ਦਿੰਦੇ ਹੋਏ ਆ। ਪਿੰਡ ਬੇਦਾਦਪੁਰ ਦੇ ਵਿੱਚ ਜੋ ਕਿ 11 ਮੈਂਬਰੀ ਕਮੇਟੀ ਬਣਾਈ ਗਈ ਨਸ਼ੇ ਦੇ ਵਿਰੁੱਧ, ਜੋ ਕਿ ਦਿਨ ਬ ਦਿਨ ਓਵਰਡੋਜ਼ ਲੈ ਕੇ ਜਿਹੜੀਆਂ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਪਿੰਡ ਬੇਦਾਦਪੁਰ ਦੀ ਪੰਚਾਇਤ ਵੱਲੋਂ ਤੇ ਨਾਲ ਸਾਡੇ ਵੀਰ ਜਿਹੜੇ ਨੌਜਵਾਨ ਆ ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ ਵਾ। ਆਪਾਂ ਕਰਾਉਂਦੇ ਹਾਂ ਪਿੰਡ ਦੇ ਮੋਹਤਬਾਰਾਂ ਨਾਲ ਗੱਲ, ਜੋ ਕਿ ਪਿੰਡ ਦੇ ਇੱਥੇ ਪੰਚਾਇਤ ਵੀ ਮੌਜੂਦ ਆ ਤੇ ਮੇਰੇ ਵੀਰ ਨੌਜਵਾਨ ਵੀ ਆ ਜਿਨ੍ਹਾਂ ਉਪਰਾਲਾ ਕੀਤਾ ਵਾ ਨਸ਼ੇ ਵਿਰੁੱਧ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਜੋ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਜੋ ਵੀ ਉਪਰਾਲਾ ਕੀਤਾ ਵਾ ਤੇ ਇਹਦੇ ਵਾਸਤੇ ਕੀ ਨੌਜਵਾਨਾਂ ਨੂੰ ਕੀ ਮੈਸੇਜ ਦਵੋਗੇ ਤੇ ਆਮ ਜਨਤਾ ਨੂੰ ਕੀ ਮੈਸੇਜ ਦਵੋਗੇ?
ਅੱਜ ਪਿੰਡ ਦੇ ਨੌਜਵਾਨਾਂ ਨੇ ਵੱਡਾ ਵੱਡਾ ਉਪਰਾਲਾ ਕੀਤਾ ਵਾ ਨਸ਼ਿਆਂ ਦੇ ਵਿਰੁੱਧ।
ਸਾਰੇ ਨਗਰ ਨੂੰ ਇਕੱਠਾ ਕੀਤਾ ਇਹਨਾਂ ਨੇ ਤੇ ਇੱਕ ਕਮੇਟੀ ਬਣਾਈ ਗਈ ਆ 11 ਮੈਂਬਰੀ, ਕੁਝ ਹੋਰ ਸੱਜਣ ਵੀ ਲਏ ਆ, ਵੱਧ ਮੈਂਬਰ ਕੀਤੇ ਆ। ਇਹ ਇਹਨਾਂ ਦਾ ਬਹੁਤ ਹੀ ਚੰਗਾ ਉਪਰਾਲਾ ਵਾ। ਇਹ ਕਮੇਟੀ ਜਿਹੜੀ ਆ ਪਿੰਡ ਦਾ ਸੁਧਾਰ ਕਰੂਗੀ, ਨਸ਼ਿਆਂ ਦੇ ਵਿਰੁੱਧ ਕਮੇਟੀ ਬਣੀ ਹੈ।
ਜੀ।
ਅਸੀਂ ਇਹਨਾਂ ਦਾ ਪੰਚਾਇਤ ਵੱਲੋਂ ਸਾਰਾ ਪੂਰਾ ਸਹਿਯੋਗ ਦੇਵਾਂਗੇ, ਜਿੱਦਾਂ ਦਾ ਵੀ ਸਹਿਯੋਗ ਮੰਗਣਗੇ ਉਹ ਅਸੀਂ ਦੇਵਾਂਗੇ। ਜੇ ਕਿਸੇ ਸੱਜਣ ਨੇ ਨਸ਼ਾ ਛੱਡਣਾ ਵਾ, ਉਹਦੀ ਅਸੀਂ ਦਵਾਈ ਵੀ ਦੇਵਾਂਗੇ, ਸਾਰਾ ਕੁਝ ਲੈ ਕੇ ਦੇਵਾਂਗੇ, ਮਾਲੀ ਮਦਦ ਕੀਤੀ ਜਾਊਗੀ। ਤੇ ਜੇ ਕੋਈ ਨਸ਼ਾ ਵੇਚਦਾ ਪਿੰਡ 'ਚ, ਇਹ ਪੰਚਾਇਤ ਵੱਲੋਂ ਵੀ ਤੇ ਪਿੰਡ ਵੱਲੋਂ ਵੀ ਅਸੀਂ ਕਹਿੰਦੇ ਹਾਂ, ਸਾਰਿਆਂ ਨੂੰ, ਕਮੇਟੀ ਵੱਲੋਂ ਵੀ ਕਹਿੰਦੇ ਹਾਂ ਕਿ ਉਹਦੀ ਕੋਈ ਮਦਦ ਨਹੀਂ ਕੀਤੀ ਜਾਊਗੀ, ਉਹਦੇ ਮਗਰ ਕੋਈ ਬੰਦਾ ਨਹੀਂ ਜਾਊਗਾ ਉਹਨੂੰ ਛੁਡਾਉਣ ਵਾਸਤੇ।
ਤੁਸੀਂ ਇਹ ਕਹਿਣਾ ਸੀ ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ। ਕੀ ਨਾਂ ਜੀ ਆਪਣਾ? ਪਿੰਡ ਬੇਦਾਦਪੁਰ ਦੇ ਵਿੱਚ ਕਮੇਟੀ ਬੱਝੀ ਗਈ ਹੈ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਮੇਟੀ ਦੇ ਬਿਲਕੁਲ ਨਾਲ ਹਾਂ ਤੇ ਸਮੁੱਚਾ ਪੰਚਾਇਤ, ਸਮੁੱਚਾ ਪਿੰਡ ਕਮੇਟੀ ਦੀ ਪੂਰੀ ਮਦਦ ਕਰੂਗਾ, ਹਰ ਤਰ੍ਹਾਂ ਨਾਲ ਮਦਦ ਕਰੂਗਾ। ਅਗਰ ਜੇ ਕੋਈ ਪਿੰਡ ਦਾ ਕੋਈ ਵੀ ਬੰਦਾ ਨਸ਼ਾ ਵੇਚਦਾ ਫੜਿਆ ਜਾਂਦਾ ਤੇ ਉਹਦੇ ਵਿਰੁੱਧ ਸਾਰੇ ਪਿੰਡ ਦੇ ਇਕੱਠੇ ਹੋ ਕੇ ਕਾਨੂੰਨੀ ਕਾਰਵਾਈ ਆਪ ਜਾ ਕੇ ਕਰਾਉਣਗੇ।
ਓਕੇ, ਧੰਨਵਾਦ। ਵੀਰ ਜੀ, ਜੋ ਨੌਜਵਾਨਾਂ ਨੇ, ਵੀਰਾਂ ਨੇ ਉਪਰਾਲਾ ਕੀਤਾ ਵਾ ਤੇ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ, ਜੋ ਅੱਜ ਨਸ਼ੇ ਤੇ ਠੱਲ ਪਾਉਣ ਦਾ ਇਹ ਯਤਨ ਕੀਤਾ ਵਾ?
ਤੇ ਵੇਖੋ ਜੀ, ਪਿੱਛੇ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਘਟਨਾਵਾਂ ਵਾਪਰੀਆਂ ਵਾ। ਕੁਝ ਦਿਨ ਪਹਿਲੋਂ ਇੱਕ ਨੌਜਵਾਨ ਦੀ ਆ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜਾ ਵਾ ਉਹ ਮੌਤ ਹੋਈ ਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਜਿਹੜੇ ਆ ਇਹ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਆ। ਜਿਹੜੀ ਪੁਲਿਸ ਵਾ ਜਾਂ ਸਰਕਾਰਾਂ ਵਾ, ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਆ। ਇਹ ਪਿੰਡ ਨੇ ਆਪ ਹੀ ਜਿਹੜਾ ਵਾ ਇਹ ਬੀੜਾ ਚੁੱਕਿਆ ਵਾ ਤੇ ਬਹੁਤ ਹੀ ਜਲਦੀ ਇਹ ਪਿੰਡ ਦੇ ਵਿੱਚੋਂ ਜਿਹੜਾ ਵਾ ਨਸ਼ੇ ਦਾ ਜਿਹੜਾ ਸਫਾਇਆ ਕਰ ਦਿੱਤਾ ਜਾਊਗਾ। ਤੇ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਅਪੀਲ ਕਰਦੇ ਹਾਂ ਕਿ ਉਹ ਵੀ ਜਿਹੜਾ ਸਾਡਾ ਵਾ ਪੂਰਾ ਸਹਿਯੋਗ ਦੇਵੇ ਕਿ ਅਸੀਂ ਕਿਸੇ ਨੂੰ ਨਸ਼ਾ ਵੇਚਦੇ ਜਾਂ ਨਸ਼ਾ ਲੈਂਦੇ ਕਾਬੂ ਕਰ ਲਿਆ ਤੇ ਉਹ ਜਿਹੜਾ ਵਾ ਉੱਤੇ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਊਗੀ ਤੇ ਜੋ ਕਮੇਟੀ ਕੋ ਵੀ ਆ ਆਪਣੇ ਵੱਲੋਂ ਜਿਹੜਾ ਫੁੱਲ ਜਿਹੜਾ ਉਹਨਾਂ ਦਾ ਵਾ ਕਟਾਪਾ ਚਾੜ੍ਹਿਆ ਜਾਊਗਾ।
ਓਕੇ ਜੀ, ਧੰਨਵਾਦ। ਤੇ ਜਿਸ ਤਰ੍ਹਾਂ ਲਾਗੇ ਤੁਹਾਡੇ ਪਿੰਡ ਠੱਠੀਆਂ, ਸਠਿਆਲੇ, ਹੋਰ ਪਿੰਡ, ਉੱਥੇ ਵੀ ਤੁਸੀਂ ਕੋਈ ਜੇ ਕੱਲ੍ਹ ਨੂੰ ਤੁਹਾਨੂੰ ਦੇਖ ਪੈਂਦਾ ਕੋਈ ਇਸ ਤਰ੍ਹਾਂ ਦਾ, ਤੇ ਤੁਸੀਂ ਉਹਦੇ ਤੇ ਵੀ ਕੋਈ ਕਾਰਵਾਈ ਕਰਾਓਗੇ ਜਾਂ ਕਰੋ?